ਸ਼੍ਰੀ ਅਕਾਲ ਜੀ। ਲਓ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਦੇ ਵਿੱਚ Bikram Vlogs। ਲਓ ਜੀ, ਜੋ ਵੀ ਕਹਿੰਦੇ ਆ ਵੀ ਅੱਜ ਜੋ ਵੀ ਸਾਇਰਨ ਵੱਜਣੇ ਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਣੇ ਆਪਣੇ ਕਮੈਂਟ ਦੇ ਵਿੱਚ ਦੱਸਿਓ, ਆਪਣੀ ਆਪਣੀ ਰਾਏ ਦਿਓ। ਤੇ ਇੱਧਰ ਤਾਂ ਇਹਨਾਂ ਨੇ ਤਾਂ ਜੋ ਕੁਝ ਇਹਨਾਂ ਨੇ ਕਿਹਾ, ਇਹਨਾਂ ਦੀ ਸੁਣ ਲਿਓ ਜੀ ਅੱਜ ਸਾਰੇ ਜਾਣੇ।
ਪਾਣੀ
ਮੰਮੀ ਕਹਿੰਦੀ ਜਿਹੜਾ ਕੋਈ ਜ਼ਿਆਦਾ ਬੰਦਾ ਰੱਬ ਨੂੰ ਮੰਨਦਾ ਉਹਨੇ ਬਚਣਾ ਹੈ।
ਬਾਬਾ ਬਾਬੇ ਅੱਗੇ ਅਰਦਾਸ ਕਰੋ ਸਾਰੇ ਜਣੇ।
ਬੀਬੀ
ਬਾਹਰ ਸਬਜ਼ੀ ਵਾਲੇ
ਕੀ ਹੋਇਆ?
ਉਦਾਂ ਹੀ ਕਰਦਾ ਵਾ।
ਗਾਹਕ ਆਇਆ ਕਹਿੰਦਾ।
ਬਾਬਾ ਸਾਨੂੰ ਮੈਂ ਬੀਬੀ ਕਹਿੰਦੀ ਮੈਨੂੰ ਵੀ ਨੀਂਦ ਨਹੀਂ ਆਈ, ਮੈਨੂੰ ਵੀ ਬੀਬੀ ਨੀਂਦ ਨਹੀਂ ਆਈ, ਮੈਂ ਰਾਤ ਨੂੰ ਜਾਗ ਰਹੀ, ਮੈਂ ਤਾਂ ਸਾਰੀਆਂ ਲਾਈਟਾਂ ਤੁਹਾਨੂੰ
ਮੈਂ ਕਿਹਾ ਨਹੀਂ ਆਇਆ, ਥੋੜੀ ਸਬਜ਼ੀ ਲੈ ਆਉਂਦੇ।
ਲੈ ਲਾ, ਬੁੜੀਆਂ ਨੂੰ ਕੁੱਖ ਨਹੀਂ ਪਤਾ ਹੁੰਦਾ, ਬੁੜੀਆਂ ਕਹਿ ਦਿੰਦੀਆਂ ਸਾਇਲਨ ਵੱਜਣ ਲੱਗਾ, ਆ ਹੋਣ ਲੱਗਾ।
ਸਹੀ ਗੱਲ ਆ, ਇਹਨੇ ਸਵੇਰੇ ਇਹੀ ਗੱਲ ਕਹੀ।
ਉਹ ਕੋਈ ਵੱਡੀ ਗੱਲ ਨਹੀਂ ਹੈਗੀ, ਉਹ ਕੋਈ ਤੁਹਾਡੀ ਸੇਫਟੀ ਲਈ ਆ ਜੋ ਵੀ ਆ।
ਤੁਹਾਨੂੰ ਪਤਾ ਲੱਗਾ ਰਾਤ ਮੈਂ ਲਾਈਟਾਂ ਕਿੰਨੀਆਂ ਸਾਰੀਆਂ ਬੰਦ ਕਰਕੇ ਸੁੱਤੀ, ਬਿਗਰ ਹੋ ਗਏ।
If you don't can my sum sum hum sum hum sum.
ਭਾਬੀ ਮੈਨੂੰ ਵੀ ਡਰਾ ਗਈ, ਕਹਿੰਦੀ ਫੋਨ ਦਾ ਨਹੀਂ ਕਰੰਟ ਆਉਣਾ। ਮੈਂ ਡਰਦੇ ਨੂੰ ਵਾਹ, ਮੈਂ ਫੋਨ ਹੀ ਸਰਾਣੇ ਰੱਖ ਕੇ ਸੋ ਗਿਆ।
ਆਹੋ, ਮੈਂ ਫੋਨ ਚ ਮੈਂ
ਮੈਂ ਕਿਹਾ ਫੋਨ ਰੱਖ ਕੇ ਸੋ ਜਾਣਾ ਮੈਂ।
ਕਹਿੰਦਾ ਮੈਂ ਚਾਰਜ ਨਹੀਂ ਲਾਉਣਾ।
ਤੁਹਾਨੂੰ ਮੈਂ ਦੱਸਦੀ, ਮੈਨੂੰ ਤਾਂ ਭਰਾ ਚੱਕਰ ਆਉਣ ਕੋਠੇ ਤੇ ਆਉਂਦੀ ਨੂੰ।
ਕਹਿੰਦਾ ਮੈਂ ਚਾਰਜ ਨਹੀਂ ਲਾਉਣਾ।
ਮੈਨੂੰ ਕਹਿੰਦੀ ਫੋਨ ਨਾ ਚਾਰਜ ਲਾ, ਕਰੰਟ ਹੋਣਾ। ਦੱਸ ਮੈਂ ਕਿਹਾ ਭਲਾ ਕਿੱਦਾਂ ਕਰੰਟ ਆ ਜੂ ਫੋਨ 'ਚ?
ਵਾਹ, ਮੈਂ ਕਿਹਾ ਇਹ ਕੀ ਸਿਸਟਮ ਆ?
ਬੀਬੀ ਬੀਬੀ ਨੂੰ ਪਾਣੀ ਪਿਲਾ।
ਮੈਂ ਕਿਹਾ
ਭਰਾਵਾ ਪਤਾ ਕੀ ਹੋਇਆ?
ਇਹ ਕਹਿੰਦੀ ਧਮਕ ਪੈਣੀ ਹੈ ਘਰ।
ਮੈਂ ਚੱਕ ਕੇ ਝੋਲੇ 'ਚ ਰੱਖ ਦਿੱਤਾ ਫੋਨ ਭਰਾਵਾ।
ਵੀ ਮੰਮੀ
ਉਹ ਬੀਬੀ ਝੋਲੇ ਚ ਰੱਖ ਕੇ ਬਹਿ ਆਪਣਾ ਨਿੱਕਾ ਜਿਹਾ ਉਹ ਜਿਹੜਾ ਨੋਕੀਏ ਦਾ।
ਬਟਨਾਂ ਵਾਲਾ ਨੋਕੀਆ ਲਾਵਾ ਆਈ ਟੈਲ ਦਾ।
ਤੁਹਾਨੂੰ ਮੈਂ ਦੱਸ ਯਾਰ, ਮੈਂ ਸੁਣੀ ਕਹਿੰਦੇ ਫੋਨ ਆਪਣੇ ਚਾਰਜਰ ਜਿਹੜੇ ਲਾ
ਬੀਬੀ ਬਟਨਾਂ ਨਾਲ ਰੱਖਿਆ ਹੀ ਹੈ।
ਮੈਂ ਕਹਿੰਦਾ ਸਿਰਹਾਣੇ ਅੱਗੇ ਰੱਖ ਕੇ ਸੌਣੀ, ਮੈਂ ਅੱਜ ਵਿੱਚ ਹੀ ਰੱਖ ਦਿੱਤਾ।
ਕੇ ਆਪਣੇ ਲਾਗੇ ਨਾ ਰੱਖਿਓ।
ਜੈਕ ਤੇ ਵੱਜੀ ਜਾਵੇ।
ਮੈਂ ਕਿਹਾ ਜਾ ਭਰਾ, ਮੈਂ ਕਿਹਾ ਭਾਬੀ ਕਹੀ ਇਹਦੀ ਕਰੰਟ ਆਉਣਾ।
ਮੈਂ
ਮੈਂ ਕਿਹਾ ਇਹ ਕੀ?
ਬੀਬੀ ਦੇਖ ਲਾ ਫੋਨ
ਕਹਿੰਦੀ ਫੋਨ ਨਾ ਭਾਬੀ ਕਹਿੰਦੀ ਚਲਾਈ, ਕਹਿੰਦੀ ਇਹਦੇ ਵਿੱਚ ਕਰੰਟ ਆਉਣਾ। ਮੈਂ ਤਾਂ ਫੋਨ ਹੀ ਉਹਦੇ ਵੇਲੇ ਮੈਂ ਸਾਈਡ ਤੇ ਰੱਖ ਕੇ ਤਾਂ ਮੈਂ ਪੈ ਗਿਆ।
ਮੈਂ ਤਾਂ ਪੌੜੀਆਂ ਪਤਾ ਨਹੀਂ ਕਿੱਦਾਂ ਚੜੀ ਆ।
ਸਾਨੂੰ ਵੀ ਸੁਣਿਆ ਲਾ ਕੇ ਬੈਠਾ ਹੀ ਆ, ਪਤਾ ਨੀ ਕੀ ਦੇਖਦਾ।
ਮੈਂ ਤਾਂ ਪੌੜੀਆਂ ਮਸਾਂ ਚੜੀ। ਮੈਂ ਕਿਹਾ
ਮੈਂ ਤਾਂ ਖਬਰਾਂ ਦੇਖਣ ਤੇ ਮੈਂ ਕਿਹਾ ਸੁਣੀ ਜਾਂਦਾ ਨਾਲ ਨਾਲ, ਮੈਂ
ਇਹਨੇ ਮੋਬਾਈਲ ਤੇ ਖਬਰਾਂ ਉੱਚੀ ਉੱਚੀ ਲਾਈ
ਮੈਂ ਨਾ
ਕਿਹਾ ਕੁਛ ਨੌਲੇਜ
ਆ।
ਆਹ ਰਿਕਾਰਡਿੰਗਾਂ ਸੁਣ ਲਈਆਂ ਭਰਾ।
ਆਊ।
ਆ, ਪਤਾ ਨਹੀਂ ਕਿਹਦੀ ਰਿਕਾਰਡਿੰਗ ਸੁਣ ਲਈ 12 ਵਜੇ।
ਉਹ ਲੋਕੀ ਐਵੇਂ ਹੀ ਭੇਜੀ ਜਾਂਦੇ ਆ ਇਹ।
ਕਹਿੰਦੀ ਬੀਬੀ ਕਹਿੰਦੀ ਮੈਂ ਤਾਂ ਫੋਨ ਰੱਖਤਾ ਬੈਗ 'ਚ।
3:30 ਵਜੇ ਤੱਕ।
ਹਾਂ।
ਮੈਨੂੰ ਤਾਂ ਪਤਾ ਨਹੀਂ ਲੱਗਾ, ਮੈਂ ਸਵੇਰੇ ਜਾ ਕੇ ਚਾਰਜਰ ਲਾਇਆ।
ਓ ਯਾਰ।
ਹਾਏ ਵੀ 37।
ਦੁਪਹਿਰ ਨੂੰ ਸਾਗ ਸਬਜ਼ੀ ਬਣਾ ਕੇ ਰੱਖ ਲਿਆ ਕਰਨੀ ਆ।
ਅੱਛਾ।
ਰੋਟੀਆਂ ਪਕਾ ਲਿਆ ਕਰਨੀਆਂ ਆ 5 ਵਜੇ।
ਹਾਂ,
ਚੁੱਪ ਕਰਕੇ ਬਹਿ ਜਾ ਕਰਨਾ ਤੇ ਇੱਕ ਥਾਂ ਰੱਖ ਲਿਆ ਕਰਨੀ, ਬਹਿ ਕੇ ਖਾ ਲੈਣੀ।
ਚਾਰ ਰੱਖ ਲਿਓ ਕੋਲ।
ਹਾਂ, ਕੀ ਕਹਿੰਦੀ?
ਰੋਟੀ ਕਹਿੰਦੇ ਸ਼ਾਮ ਨੂੰ 5 ਵਜੇ ਰੋਟੀ ਪਕਾ ਲਿਆ ਕਰਨੀ ਆ। ਮੰਮੀ ਕਹਿੰਦੀ ਆਰਾਮ ਨਾਲ ਇੱਕ ਜਗ੍ਹਾ ਰੱਖ ਲਿਆ ਕਰਨੀ।
ਦਾਲ ਸਬਜ਼ੀ ਵੀ ਬਣਾ ਲਿਆ ਕਰਨੀ ਟਾਈਮ ਨਾਲ, ਆਰਾਮ ਨਾਲ। ਪਾਣੀ ਦੀ ਟੈਂਕੀ ਟਾਈਮ ਨਾਲ ਭਰੋ।
ਹਾਂ,
ਮੁੜ ਕੇ ਪਾਣੀ ਤੋਂ ਨਾ ਵਾਂਝੇ ਰਹਿ ਜਾਈਏ।
ਕੁਛ ਨਹੀਂ ਹੋਣਾ ਹੈਗਾ, ਐਵੇਂ ਨਾ ਆਪਣੀਆਂ ਟੈਨਸ਼ਨਾਂ ਮਾਰਿਆ ਕਰੋ।
ਬੱਤੀ ਜਦੋਂ ਮਰਜ਼ੀ ਕਹਿ ਸਕਦੇ ਆ।
ਇਹ 6 ਮਹੀਨੇ ਰਹਿਣੀ ਰਹਿਣੀ ਆ।
ਇਹੀ ਕੁਛ ਰਹਿਣਾ ਆ ਸਾਲ ਛੇ ਮਹੀਨੇ।
ਤੂੰ ਵੀ ਮੂੰਹ ਧੋ, ਤੂੰ ਵੀ ਧੋ ਮੂੰਹ।
ਮੈਂ ਮੂੰਹ ਧੋ ਕੇ ਆਈ
ਤੂੰ ਧੋਤਾ ਨਹੀਂ ਮੂੰਹ, ਉਹਨੇ ਤਾਂ ਧੋਤਾ ਹੀ ਨਹੀਂ, ਸੱਚੀ ਨਹੀਂ ਧੋਤਾ ਉਹਦੇ। ਜਾਓ ਮੂੰਹ ਧੋਵੋ ਪਹਿਲਾਂ, ਫਿਰ ਤੁਹਾਡੀ ਥੋੜੀ ਸੁਰਤੀ ਕਾਇਮ ਹੋਵੇ। ਤੁਹਾਡੇ ਜਿਹੜੇ ਸਾਈਨਰ ਆ ਲੈ ਆ ਲੈ
ਮੈਂ ਕਿਹਾ ਘਰੇ ਮੈਂ ਚਾਰਜਰ ਲਾ ਕੇ ਬੈਠਾ ਆ, ਉਹ ਸੋਚ ਦਾ ਥੱਲੇ ਵਾਹ।
ਲੱਗਦਾ ਸਾਰਿਆਂ ਤਾਂ ਸ਼ਾਮਾਂ ਨੂੰ 4 ਵਜੇ ਵੱਜਣਾ, ਇਹਦਾ ਪਹਿਲੇ ਵੱਜਣਾ।
ਇਹਦੇ ਪਹਿਲੇ ਵੱਜ ਗਏ।
ਇਹਦੇ ਸਾਇਰਨ ਹੁਣੀ ਵੱਜੇ ਹੋਏ ਆ।
ਉਹ ਅਜੇ ਕੰਨ ਨੂੰ ਲਾਉਣ ਡਿਆ ਆ।
ਬੀਬੀ ਦਾੜੀ ਜੀ ਬਹੁਤ ਮਾਰਦੀ ਹੈ ਦੋਨਾਂ ਹੱਥਾਂ ਨਾਲ। ਅੱਧਾ ਤੁਰ।
ਹੈਲੋ ਗਾਇਸ, ਮੇਰੇ ਵਾਲਾਂ ਲਈ ਕੁਝ ਦੱਸੋ, ਮੇਰੇ ਵਾਲ ਬਹੁਤ ਖਰਾਬ ਹੋ ਚੁੱਕੇ।
ਬੀਬੀ ਤੇ ਮੇਰੇ ਨਾਲੋਂ ਤਾਂ ਬੀਬੀ ਚੰਗੀ,
ਬਾਲਾਂ ਤੇ ਆਂਡੇ ਲਾ।
ਮੈਂ ਨੀ ਲਾਉਣ ਨੂੰ।
ਮੇਰੇ ਨਾਲ ਤਾਂ ਬੀਬੀ,
ਬਾਲਾਂ ਤੇ ਵੀ ਸਾਇਰਨ ਵੱਜਣ ਅੱਜ, ਦੇਖੀ ਤੇਰੇ ਦੇ।
ਮੇਰੇ ਨਾਲ ਤਾਂ ਬੀਬੀ ਚੰਗੀ। ਦੇਖ ਲਾ, ਉਹਦੇ ਵਾਲ ਹਜੇ ਕਾਲੇ ਆ ਗਏ, ਚਿੱਟੇ ਸੀ ਦੁੱਧ ਵਰਗੇ, ਕਾਲੇ ਆ ਗਏ।
ਬੀਬੀ ਕਾਲੇ ਆ ਓਏ, ਬੀਬੀ ਕਾਲੇ ਹੋਣ ਲੱਪੇ ਵਾਲ ਨਾ ਫੇਰ ਦੁਬਾਰਾ।
ਮੇਰੇ ਤਾਂ ਚਿੱਟੇ ਹੀ ਹੋ ਆ, ਮੇਰੇ ਚਿੱਟੇ ਹੀ
ਹਾਂ।
ਏਦਾਂ ਹੀ ਹੁੰਦੀ ਆ।
ਐਦਾਂ ਨਾ ਉਮਰ ਦੇ ਹਿਸਾਬ ਨਾਲ ਹੁਣ ਬੀਬੀ ਦੇ ਵਾਲ ਹੌਲੀ ਹੌਲੀ ਕਾਲੇ ਹੀ ਹੋਣੇ ਆ।
ਤਾਂ ਮੇਰੇ ਕਾਹਦੇ ਚਿੱਟੇ ਆ?
ਤੇ
ਨਹੀਂ, ਸਾਰੇ ਹੀ ਕਹਿੰਦੇ ਕਾਲੇ ਹੋ ਗਏ ਤੇਰੇ।
ਆਹੋ, ਅੱਗੇ ਬਹੁਤ ਚਿੱਟੇ ਸੀ, ਸਾਰੇ ਕਾਲੇ ਹੋ ਗਏ।
ਬੀਬੀ ਤੇਰੇ ਵਾਲ ਆ ਕਾਲੇ ਹੋ ਗਏ ਸਾਰੇ ਯਾਰ, ਆ ਵਾਲ ਤੇਰੇ ਕਾਲੇ ਹੋਣ ਲੱਪੇ ਦੁਬਾਰਾ। ਬੀਬੀ ਦੀ ਉਮਰ ਵੀ 100 ਤੋਂ ਉੱਤੇ ਆ ਨਾ, ਉਹ ਵੀ ਚੱਕਰ ਆ ਨਾ।
ਉਮਰ ਦੇ ਹਿਸਾਬ ਨਾਲ ਨਾ ਹੋਣ ਲੱਗ ਪੈਂਦੇ ਆ।
ਹੁਣ ਆ ਉਹ ਫੇਰ ਬੰਦਾ ਦੁਬਾਰਾ ਬੀਬੀ ਨਿਆਣ ਮੱਤ ਚ ਕਹਿੰਦੇ ਹੁੰਦੇ ਆ ਨਾ, ਅੱਧੀ ਹੁੰਦੀ ਆ ਹਨਾ, ਇਹ ਚੱਕਰ ਆ। ਹੁਣ ਫੇਰ ਬੀਬੀ ਦੇ ਵਾਲ ਕਾਲੇ ਹੋ ਗਏ, ਦੇਖ ਲਾ, ਦੇਖ ਲਾ ਕੀ, ਦੇਖ ਲਾ ਕੀ ਉਹ ਬਣਿਆ ਨਾ ਬੀਬੀ। ਪਹਿਲਾਂ ਬੱਚਾ, ਬੱਚੇ ਤੋਂ ਵੱਡਾ ਵੱਡਾ ਹੁੰਦਾ, ਵੱਡੇ ਤੋਂ ਫੇਰ ਬੰਦਾ ਬੁੱਢਾ ਹੁੰਦਾ, ਬੁੱਢੇ ਤੋਂ ਫੇਰ ਬੰਦਾ ਉਮਰ ਦੇ ਹਿਸਾਬ ਨਾਲ ਫੇਰ ਨਿਆਣਾ ਬਣਦਾ।
ਉਹ ਗਾਹਾਂ ਦੇਖਿਆ ਮੈਂ ਇੱਕ ਵਾਰੀ ਇਹਦੇ ਟੀਵੀ ਦੇ ਵਿੱਚ, ਬੁੜੀ ਦੀ ਉਮਰ ਕਿੰਨੀ ਮੇਰੇ ਨਾਲ ਜ਼ਿਆਦੀ, ਉਹ ਦੰਦ ਆਏ ਉਹ ਹੁੰਦੇ ਆ।
ਅੱਛਾ। ਹਾਂ, ਦੰਦ ਵੀ ਆ ਜਾਣੇ ਬਾਅਦ ਚ ਹੌਲੀ ਹੌਲੀ।
ਦੰਦ ਆ ਜਾਣੇ ਆ, ਆਂਦੇ ਆ।
ਆਹੋ।
ਏਦਾਂ ਹੀ ਹੁੰਦੀ, ਏਦਾਂ ਹੀ ਹੁੰਦੀ ਆ।
ਆਪਣੇ ਤਾਂ ਮੈਨੂੰ ਲੱਗਦਾ
ਬੀਬੀ ਦੀ ਖੁਸ਼ੀ ਆ ਚਿਹਰੇ ਤੇ, ਦੰਦ ਆ ਜਾਣ ਹੁਣ। ਕਿੱਦਾਂ ਦੇਖ ਦੇਖ ਹੱਥ ਦੀ ਬੀਬੀ, ਦੇਖ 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 ਸਮਾਈਲ।
ਰੋਟੀ ਤਾਂ ਖਾਵਾਂ।
ਹਾਏ ਮੈਂ ਮਰ ਜਾ। ਨਹੀਂ ਆ ਜਾਣੀ ਬੀਬੀ, ਟੈਨਸ਼ਨ ਨਾ ਲੈ ਤੂੰ, ਦੰਦ ਆ ਜਾਣੇ ਤੇਰੇ।
ਬੀਬੀ ਗੱਲ ਕਰ, ਦੰਦ ਲਵਾ ਲਈਏ।
ਕਿੱਥੇ ਬਾਲ ਆ ਗਏ ਤੇ ਦੰਦ ਵੀ ਆ ਜਾਣੇ। ਇੱਕ ਰੋਟੀ ਨੂੰ ਘੰਟਾ ਲੱਗ ਜਾਂਦਾ, ਸਹੀ ਗੱਲ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ ਸਾਰਿਆਂ ਦਾ? I hope ਸਾਰੇ ਠੀਕ ਹੀ ਹੋਣਗੇ। ਲਓ ਜੀ, ਆਪਾਂ ਆਏ ਅੱਜ ਤਹਿਸੀਲ ਦੇ ਵਿੱਚ। ਸੋ ਤਹਿਸੀਲ ਦੇ ਵਿੱਚ ਆਏ ਆਪਾਂ ਆਪਣੇ ਪਲਾਟ ਦੀ, ਪਲਾਟ ਕਈ ਕਹਿੰਦੇ, ਕੋਈ ਕਹਿੰਦਾ ਵੀ ਪਲਾਟ ਹੁੰਦਾ, ਕੋਈ ਕਹਿੰਦਾ ਪਲੋਟ ਹੁੰਦਾ। ਪਲੋਟ ਦੀ ਰਜਿਸਟਰੀ ਕਰਾਉਣ ਆਏ ਆ। ਸੋ ਆਪਾਂ ਨੂੰ ਕੁਛ ਪਤਾ ਨਹੀਂ ਸੀ ਇਹ ਚੀਜ਼ਾਂ ਬਾਰੇ, ਤੇ ਸੋ ਹੁਣ ਆਪਾਂ ਆ ਕੇ ਖੜੇ ਹੋਏ ਆ ਇੱਧਰ, ਤੇ ਮੈਂ ਕੋਕ ਪੀਂਦੇ ਆ, ਸੌਰਵ ਭਾਈ ਦੇਖਣ ਦੇ ਆ। ਹਜੇ ਖੋਲੀ ਆ ਬੋਤਲ। ਆਹੋ, ਮੈਂ ਹਜੇ ਖੋਲੀ ਆ ਬੋਤਲ, ਤੇ ਤੁਹਾਨੂੰ ਆਪਾਂ ਜ਼ਰੂਰ ਹਿੱਸੇਮੰਦ ਬਣਾਵਾਂਗੇ। ਸੋ ਇੱਕ ਗੱਲ ਇਹ ਦੱਸੋ ਸਾਰੇ ਜਾਣੇ ਵੀ ਜਿਹੜਾ ਆਪਾਂ ਮਤਲਬ ਘਰ ਬਣਾਈਦਾ ਆ, ਤੇ ਉਹ ਮਤਲਬ ਜਿਹੜਾ ਆਪਾਂ ਕੰਮ ਕਰਾਈਦਾ ਘਰ ਦੇ ਵਿੱਚ, ਜੋ ਵੀ ਮਤਲਬ ਸਟਾਰਟਿੰਗ ਤੋਂ ਹੁੰਦਾ ਆ, ਤੁਸੀਂ ਸਾਰੇ ਜਾਣੇ ਇਹ ਸਲਾਹ ਦਿਓ ਵੀ ਇਹ ਕੰਮ ਆਪਾਂ ਨੂੰ, ਇੱਕ ਤਾਂ ਕਹਿੰਦੇ ਵੀ ਭਈਏ ਵਧੀਆ ਕੰਮ ਕਰਦੇ, ਇੱਕ ਪੰਜਾਬੀ ਹੈ ਨਾ। ਤੁਸੀਂ ਦੱਸੋ ਵੀ ਕੰਮ ਕਿਹਤੋਂ ਕਰਾਉਣਾ ਚਾਹੀਦਾ ਆ? ਸਾਰੇ ਜਾਣੇ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ, ਆਪੋ ਆਪਣੀ ਸਲਾਹ ਦਿਓ, ਤੇ ਫਿਰ ਆਪਾਂ ਦੇਖਦੇ ਹਾਂ ਜ਼ਿਆਦਾ ਕਮੈਂਟ ਕਿਹੜੇ ਆਉਂਦੇ ਆ, ਤੇ ਤੁਸੀਂ ਸਾਰੇ ਜਾਣੇ ਜ਼ਰੂਰ ਦੱਸਿਓ। ਤੇ ਬਾਕੀ ਹਜੇ ਤਾਂ ਆਪਾਂ ਫਿਲਹਾਲ ਤਾਂ ਆਪਣੇ ਰਜਿਸਟਰੀ ਕਰਾਉਣ ਆਏ ਆ, ਸੋ ਪਹਿਲਾਂ ਕਰਵਾ ਲਈਏ। ਇੱਕ ਤੁਹਾਨੂੰ ਹੋਰ ਤੁਹਾਡੇ ਨਾਲ ਗੱਲ ਕਰਨੀ ਹੈ, ਸੋ ਫਿਰ ਆਪਾਂ ਕਰਦੇ ਹਾਂ। ਬਣੇ ਰਹੋ ਸਾਰੇ ਜਾਣੇ ਬਲੌਗ ਦੇ ਨਾਲ। ਭਾਈ ਆਪਾਂ ਨੂੰ ਪਰਚੀ ਜਿਹੜੀ ਮਿਲ ਗਈ ਆ, ਆਪਣਾ ਨੰਬਰ ਹੈਗਾ 29ਵਾਂ, 29ਵਾਂ ਨੰਬਰ ਹੈ ਆਪਣਾ, ਤੇ ਹਜੇ ਚੱਲਦਾ ਪਿਆ ਨੰਬਰ 22ਵਾਂ, 22ਵਾਂ 23ਵਾਂ ਚੱਲਦਾ ਪਿਆ, ਆਪਣਾ ਨੰਬਰ 29ਵਾਂ। 29 ਨੰਬਰ ਤੇ ਲੱਗਣੀ ਸਟੈਂਪ, ਫੇਰ ਆਪਾਂ ਕਰਾਉਂਦੇ ਆ ਜਾ ਕੇ ਕਢਾਉਂਦੇ ਆ ਪਹਿਲਾਂ ਫਰਦ, ਪਹਿਲਾਂ ਕਢਾਉਣੀ ਪੈਣੀ ਆਪਾਂ ਨੂੰ ਫਰਦ। ਵਧਾਈਆਂ ਬੀਬੀ ਤੈਨੂੰ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਦੀਆਂ ਖੁਸ਼ੀਆਂ।
ਵਧਾਈਆਂ।
ਸੌਰਵ ਸੌਂ ਗਿਆ।
ਸੌਰਵ ਕੋਠੇ ਤੇ।
ਨੰਨੂ ਵਧਾਈਆਂ।
ਆਏ ਵਧਾਈਆਂ ਨੰਨੂ ਨੂੰ, ਵਧਾਈਆਂ ਦੋ ਨੰਨੂ ਨੂੰ।
ਕਹਿੰਦਾ ਵਧਾਈਆਂ।
ਇਹ ਉਹ ਵੀ ਕਹਿੰਦਾ ਵਧਾਈਆਂ।
ਨੰਨੂ ਵਧਾਈਆਂ,
ਨੰਨੂ ਕਹਿ ਵਧਾਈਆਂ।
ਕਹਿ
ਨੰਨੂ ਵਧਾਈਆਂ,
ਹੋ ਗਿਆ ਕੰਮ ਸਾਰਾ ਹੀ?
ਪਰ ਹੁੰਦਾ ਵਧਾਈਆਂ।
ਮੇਰੇ ਬੱਚੇ ਨੂੰ ਵਧਾਈਆਂ,
ਇਹ ਹੋ ਗਿਆ ਕੰਮ ਸਾਰਾ ਹੀ?
ਹੋਰ ਹੋ ਗਿਆ ਸਵੇਰ ਦੇ।
ਚੱਲ ਵਧੀਆ। ਮਿਹਨਤ ਕਰਨਾ ਫਿਰ ਬਹੁਤ ਪੈਸੇ ਲੱਗਦੇ ਆ।
ਹੋਰ
ਉਹ ਨੰਨੂ ਵਧਾਈਆਂ, ਨੰਨੂ ਵਧਾਈਆਂ,
ਨੰਨੂ ਕਹਿ ਦੋ ਵਧਾਈਆਂ।
ਨੰਨੂ ਤੂੰ ਵੀ ਕਹਿ ਦੇ ਵਧਾਈਆਂ। ਵਧਾਈਆਂ।
ਵਧਾਈਆਂ ਮੇਰੇ ਪੁੱਤ ਨੂੰ।
ਨੰਨੂ ਤੈਨੂੰ ਵਧਾਈਆਂ ਓਏ, ਬੁਲਟ
ਆ ਲੋ ਫੜ
ਨੰਨੂ ਵਧਾਈਆਂ ਹੋਈਆਂ, ਨੰਨੂ ਵਧਾਈਆਂ,
ਮੰਜੀ ਆਇਆ। ਅੱਜ ਇਹਨੂੰ ਸਾਰੀ
ਵਧਾਈਆਂ ਇਹਦੇ।
ਰੱਖ
ਦਿਹਾੜੀ ਬੱਤੀ ਨਹੀਂ
ਹੈ
ਦੋ ਵਿੱਚ ਹੀ ਇਹਦੇ।
ਪਾਈ।
ਵਧਾਈਆਂ। ਪਾਪੇ ਨੂੰ ਬੁੱਕ ਕਰ ਦੇ, ਦਿਖਾ ਦਿੱਤਾ ਸੀ ਮਾੜਾ ਜਿਹਾ।
ਮੈਂ ਤਾਂ ਨਿੰਬੂ ਪਾਣੀ ਲੈ ਕੇ ਆਈ, ਠੀਕ ਹੈ, ਬਣਾ ਕੇ।
ਨਹੀਂ ਰਹਿਣ ਦੇ।
ਰੋਟੀ ਖਾਂਦਾ।
ਕਿਉਂ?
ਵਧਾਈ। ਲੈ ਵੀ ਬੀਬੀ ਚੱਕ ਕੰਮ, ਫੋਟੋਆਂ ਲਾਤੀਆਂ ਵੇ।
ਚੱਲ ਬਹੁਤ ਸੋਹਣਾ ਹੋ ਗਿਆ।
ਲੈ ਬੀਬੀ ਦੇਖ, ਰਜਿਸਟਰੀ ਹੋ ਗਈ ਸਾਡੀ ਜਗ੍ਹਾ ਦੀ ਅੱਜ।
ਹਾਂ,
ਹਾਂ ਠੀਕ ਆ ਬੀਬੀ।
ਬਹੁਤ ਬਹੁਤ ਵਧੀਆ।
ਲੈ ਵੀ
ਮਹਾਰਾਜ ਜੀ ਕਿਤੇ ਤੰਦਰੁਸਤੀ ਦਿਓ ਇਹਨਾਂ ਨੂੰ, ਥੈਂ ਦੇ ਵਿੱਚ ਰੰਗ ਹੀ ਲੱਗ ਜਾਣ।
ਲਾ ਦੇਣੇ ਬੀਬੀ ਰੰਗ ਆਪਾਂ ਨੇ। ਰਜਿਸਟਰੀ ਲਾਤੀ ਆ ਰਜਿਸਟਰੀ।
ਰਾਜੀ ਆ। ਹੁਣ ਆ ਨਾ ਰੋਟੀ ਪਾਣੀ ਖਾ ਲਾ ਤਾਂ ਮੈਨੂੰ ਛੱਡ ਕੇ ਆ।
ਲੈ ਬੀਬੀ ਅੱਜ ਨਹੀਂ ਜਾਣਾ ਹੋਣਾ ਸਾਰੇ ਟਾਈਮ, ਬਹਿ ਜਾ ਹੁਣ ਇੱਕ ਅੱਧਾ ਦਿਨ।
ਨਾ ਨਾ ਪੁੱਤ, ਕੱਲ ਨੂੰ ਫੇਰ ਦੇਖ ਉਧਰ ਤੇ ਜ਼ਿਆਦਾ ਕੰਮ ਚੜ ਜਾਣਾ ਆ।
ਕੋਈ ਨਾ ਰੁਕ ਜਾ ਤੂੰ ਬੀਬੀ,
ਮੈਂ ਲਾਗੇ ਗਈ ਹੋਊਂਗੀ, ਮੈਂ ਘਰ ਜਾ ਸਕਦੀ।
ਕੋਈ ਨਾ ਰੁਕ ਜਾ ਤੂੰ ਬੀਬੀ,
ਬੰਦਾ ਟੈਂਪੂ ਕਰਕੇ ਉੱਥੋਂ ਚੱਲ ਜਾਂਦਾ ਆ।
ਕੋਈ ਨਾ ਅੱਜ ਰੁਕ ਜਾ। ਅੱਗੇ ਨਹੀਂ
ਅੱਜ ਨਹੀਂ ਮੈਂ ਕਹਿਣਾ ਤੈਨੂੰ ਦੱਸਾਂ, ਕੱਲ ਨੂੰ ਬਹੁਤ ਬਾਬੂ ਕੰਮ ਵੱਧ
ਸਾਡੀ ਬੀਬੀ ਕਾਹਲੀ ਪਈ ਜਾਣ ਲਈ ਹੁਣ।
ਬੀਬੀ, ਅੱਜ ਕਿੱਥੇ ਜਾਵਾਂ ਸਾਰੇ ਟਾਈਮ ਹੁਣ, ਤੈਨੂੰ ਵੀ ਪਤਾ ਹੀ ਆ।
ਜਾਣਾ। ਕੱਲ ਨੂੰ ਬਹੁਤ ਟਾਈਮ ਹੋ ਜਾਣਾ।
ਕੋਈ ਨਾ ਕੱਲ ਛੱਡਿਆਂਗੇ।
ਉਧਰ ਕਹਿੰਦਾ ਇੱਥੋਂ ਬੱਚੇ ਬਾਹਰ।
ਹੋਰ ਫੇਰ ਕਿਵੇਂ ਹੋ?
ਠੀਕ ਹੋ?
ਠੀਕ ਠਾਕ?
ਹਾਂ, ਨੌ ਪਰ ਨੌ।
ਠੀਕ ਆ, ਤੂੰ ਦੱਸ।
ਵਾਹ, ਠੀਕ ਠਾਕ ਜੀ, ਓਕੇ ਰਿਪੋਰਟਾਂ ਪੂਰੀਆਂ, ਮਹਾਰਾਜ ਦੀ
ਕੀ ਕਹਿੰਦੇ ਨੇ? ਨੌ ਪਰ ਨੌ।
ਠਾਕ ਸਹੀ ਆਉਂਦੇ ਆ।
ਕਿਰਪਾ ਹੈ।
ਕੀ ਕਹੀਦਾ ਹੁੰਦਾ ਨੌ ਪਰ ਨੌ?
ਨੌ ਪਰ ਨੌ, ਮੈਨੂੰ ਤਾਂ ਆਪ ਨੂੰ ਨੀ ਪਤਾ ਕੀ ਕਹਿੰਦੇ ਆ।
ਨੌ ਪਰ ਨੌ।
ਨੌ ਚੰਨੋ ਕਿ ਨੌ ਪੰਨੋ?
ਨੌ ਪਰ
ਤੰਦਰੁਸਤ ਆ ਪੂਰੇ ਪੂਰੇ।
ਅੱਛਾ,
ਹਾਂ।
ਕੀ ਬਣਾਉਣ ਲੱਗੇ ਅੱਜ?
ਅੱਜ ਅੱਜ ਆਪਾਂ ਲੱਗੇ ਆ ਰਜਿਸਟਰੀ ਕਰਾ ਕੇ ਨਾ ਕਹਿ ਵੀ ਆਪਾਂ ਅੱਜ ਸ਼ਗਨਾਂ ਦਾ ਕੰਮ ਕਰਨ ਲੱਗੇ ਆ, ਮੋਟਾ ਛੋਲਿਆਂ ਦੀ ਦਾਲ।
ਹੂੰ। ਓਏ ਹੋਏ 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 ਹੋਏ, ਅੱਜ Registry ਹੋ ਗਈ ਆ ਨਾ ਫੇਰ।
ਅੱਜ ਉਹ ਬਣਾਉਣੀ ਅੱਜ।
ਚੱਲ ਵਧੀਆ ਆ।
ਹੈਂ?
ਵਧੀਆ, ਮੈਂ ਕਿਹਾ ਵਧਾਈਆਂ ਫੇਰ ਤੁਹਾਨੂੰ।
ਵਧਾਈਆਂ।
ਹਾਂ।
ਤੂੰ ਆ ਕੇ ਦਿੱਤੀਆਂ ਨੀ ਇਹ ਵਧਾਈਆਂ ਦੇ ਦੇ
ਤੈਨੂੰ ਜ਼ਿਆਦਾ ਇਹ ਉੱਪਰ ਛੁਪਿਆ ਸੀਗਾ, ਇੰਨੀ ਕੀ ਦੇਣੀਆਂ ਇਹ ਤਾਂ ਨਾਲ
ਬੀਬੀ, ਮੈਂ ਤੁਹਾਨੂੰ ਵਧਾਈਆਂ ਦੇਤੀਆਂ, ਹੁਣ ਦੇਤੀਆਂ ਨਾ, ਗੱਲ ਤਾਂ ਹੋਵੇ ਨਾ।
ਇਹ ਤਾਂ ਨਾਲ ਹੀ ਸੀ।
ਹਾਂ, ਮੈਂ ਤਾਂ ਵਿਚਾਰਾ ਨਾਲ ਸੀਗਾ।
ਉਹ ਕੌਣ ਸੀ ਜਿਹੜਾ ਬੁਲਾਉਂਦਾ ਸੀ ਉਹ ਸੌਰਵ?
ਉਹ ਹੈਗਾ ਸੀਗਾ ਆਪਣੇ, ਮੇਰੇ ਤੋਂ ਆਪਣੇ ਸੀਗਾ ਕੋਈ ਬੰਦਾ।
ਫੇਰ ਵੀ।
ਉਹ ਸੀਗਾ ਮੇਰਾ ਮਾਮਾ।
ਕਿੱਥੇ ਦਾ ਸੀ?
ਆਬਾਦਪੁਰਿਓਂ।
ਆਵਾਜ਼ਪੁਰ ਦੇ ਇੱਥੇ?
ਆਹੋ, ਉਹਨੇ ਜ਼ਮੀਨ ਲਈ ਉਹਨੇ ਵੀ ਇੱਥੇ।
ਇੱਥੇ ਕਿਤੇ?
ਆਹ।
ਅੱਛਾ।
ਉਹ ਫੇਰ ਤਾਂ ਕਰਕੇ ਜਿਹੜਾ ਐਨਕ ਵਾਲਾ ਨੀ ਬੈਠਾ ਸੀਗਾ, ਜਿਹੜਾ ਆਪਾਂ ਨੂੰ ਕਹਿੰਦੇ ਅੰਦਰ ਚੱਲ ਜਿਓ ਹੁਣ ਤੁਸੀਂ ਟਾਈਮ ਨਾਲ ਕਰਵਾ ਲਿਓ ਜਾ ਕੇ ਸਾਈਨ।
ਆਹੋ।
ਉਹ ਤੋਂ ਜ਼ਮੀਨ ਲਈ ਉਹਨੇ।
ਠੀਕ ਆ।
ਹਾਂ।
ਇਹ ਆਵਾਜ਼ਪੁਰੇ ਤੋਂ ਇੱਥੇ ਪੈਲੀ ਲਈ ਆ?
ਹਾਂ।
ਹੂੰ।
ਹੂੰ।
ਮੈਂ ਕਹਿੰਦੀ ਤੁਹਾਡੇ ਘਰ ਆਇਆ ਵੀ ਆ।
ਹੈਂ?
ਮਾਮਾ ਸਕਾ ਕਿ ਏਦਾਂ ਵਿਹੜੇ ਚ?
ਵਿਹੜੇ ਚੋਂ ਆ।
ਵਿਹੜੇ ਚ ਹਾਂ।
ਆਹੋ, ਅੱਗੇ ਇਹਨਾਂ ਦੇ ਘਰੇ ਆਇਆ ਵੀ ਆ ਤੁਹਾਡੇ ਪਿੰਡ।
ਹੂੰ।
ਮੈਂ ਕਿਹਾ ਦੇਖਿਆ ਦੇਖਿਆ ਲੱਗਦਾ ਵੀ ਹੋਰ ਬੁਲਾਉਂਦਾ ਹੈ।
ਆਹੋ, ਵਿਕਰਮ ਨੂੰ ਵੀ ਬੁਲਾਇਆ ਉਹਨੇ।
ਨਾ।
ਕਹਿੰਦਾ ਕਿੱਦਾਂ ਭਾਜੀ? ਕਹਿੰਦਾ ਵਿਕਰਮ ਤੂੰ ਪਛਾਣਿਆ ਨਹੀਂ ਕਹਿੰਦਾ।
ਹਾਂ।
ਬੀਬੀ ਮੈਂ ਤਾਂ ਅੱਜ ਮੇਰੀ ਬੀਬੀ ਅਸੀਂ ਬੈਠੇ ਹੋਏ ਆ ਸਵੇਰ ਦੇ। ਬੀਬੀ, ਕਿੰਨਾ ਟਾਈਮ ਹੋ ਗਿਆ ਨਾ? 3-4 ਵੱਜ ਗਏ ਆ।
4 ਵਜੇ।
ਹੋਰ 4 ਵੱਜ ਗਏ ਤੇ ਆਪਾਂ ਸਵੇਰ ਦੀਆਂ ਬੈਠੀਆਂ ਏਦਾਂ ਹੀ। ਅਸੀਂ ਸਵੇਰ ਦੀਆਂ ਦੇਖੋ ਬੈਠੀਆਂ ਭਾਈ ਏਦਾਂ ਹੀ, ਤੇ ਵਿਕਰਮ ਹੁਣੀ ਗਏ ਹੋਏ ਅੱਜ ਕੰਮ, ਤੇ ਅਸੀਂ ਸਵੇਰ ਦੇ ਦਿਲੋਂ ਏਦਾਂ ਹੀ ਬੋਰ ਹੋਈ ਜਾਂਦੇ ਪਏ ਘਰੇ, ਤੇ ਕਦੀ ਬਾਹਰ ਨੂੰ ਚਲ ਗਏ, ਕਦੀ ਅੰਦਰ ਨੂੰ ਆ ਗਏ, ਕਦੀ ਬਾਹਰ ਚਲੇ ਗਏ, ਕਦੀ ਅੰਦਰ ਆ ਗਏ। ਸੋ ਇਸ ਕਰਕੇ ਹੁਣ ਅਸੀਂ ਇਹ ਸੋਚਿਆ ਕਿ ਚਲੋ ਥੋੜਾ ਜਿਹਾ ਬਲੌਗ ਬਣਾ ਲਈਏ। ਤੇ ਮਨਵੀਰ ਸਾਡੇ ਨੂੰ ਜਿਹੜਾ ਹੈ ਬਾਹਲਾ ਹੀ ਤੰਗ ਕਰਦਾ ਆ, ਇਹਨੇ ਬਹੁਤ ਦੁਖੀ ਕੀਤਾ ਸੀਗਾ। ਚਲੋ ਬਾਜੀ, ਬਦਾਮ ਖਾ ਕੇ ਹਟਿਆ ਮੈਨੂੰ ਸਾਡਾ। ਮੈਨੂੰ ਇੰਨੀ ਗਰਮੀ 'ਚ ਇੱਕੋ ਹੀ ਖਾਣਾ, ਇੱਕੋ ਹੀ, ਇੱਕ ਹੀ ਖਾਣਾ ਹੈ, ਠੀਕ ਆ। ਬੀਬੀ ਕਹਿੰਦੇ ਕਿ ਮੇਰਾ ਅੱਜ ਦਿਲ ਨਹੀਂ ਕਰਦਾ ਹੈਗਾ ਕਿ ਮੈਂ ਜਾਣਾ ਆ, ਦੂਜੇ ਜਾਣਾ ਆ, ਤੇ ਅੱਜ ਦਾ ਮਾਹੌਲ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਆ। ਸੋ ਇਸ ਕਰਕੇ ਹੁਣ ਸਾਨੂੰ ਟੈਨਸ਼ਨ ਪਈ ਆ।
ਲਿਆਉਣਾ।
ਮੈਨੂੰ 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 ਇੱਥੇ ਬੈਠੋ, ਤੂੰ ਬਹੁਤ ਪੰਗੇ ਲੈਂਦਾ। ਬੀਬੀ ਨੇ ਤੈਨੂੰ ਕੁੱਟਣਾ। ਤੇਰਾ ਮੰਮਾ ਤੇ ਸੌਰਵ ਭਾਜੀ ਅੱਜ ਸਵੇਰ ਦੇ ਗਏ ਹੋਏ ਆ। ਸੋ ਇਹਨਾਂ ਲਈ ਮੈਂ ਕਿਹਾ ਵੀ ਮਨੂ ਬਾਹਰ ਨਾ ਜਾਇਓ, ਕੁੰਡਾ ਲਾ ਦੋ। ਮੈਂ ਕਿਹਾ ਵੀ ਚਲੋ ਇਹਨਾਂ ਲਈ ਥੋੜਾ ਜਿਹਾ ਨਿੰਬੂ ਪਾਣੀ ਬਣਾ ਲਈਏ, ਕਿਉਂਕਿ ਬਾਹਰ ਤਾਂ ਧੁੱਪ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਬੁਰਾ ਹਾਲ ਆ। ਮੈਨੂੰ ਪਤਾ ਆ, ਇਹ ਘਰੇ ਬੈਠਿਆਂ ਦੀ ਹੀ ਜਾਨ ਨਿਕਲ ਪਈ ਆ, ਤਾਂ ਬਾਹਰ ਕੀ ਹਾਲ ਹੁੰਦਾ ਹੋਊਗਾ। ਬਾਹਰ ਤਾਂ ਬਹੁਤ ਔਖਾ ਆ। ਤੇ ਇਸ ਕਰਕੇ ਹੁਣ ਸੋਚਿਆ ਵੀ ਆਪਾਂ ਨਿੰਬੂ ਪਾਣੀ ਬਣਾਈਏ ਤੇ ਘੁੱਟ ਘੁੱਟ ਆਪ ਵੀ ਪੀਏ। ਹਾਂਜੀ ਵੀ ਸਾਡੇ ਘਰੇ ਬੀਬੀ ਅੱਜ ਆਏ ਬੜੇ ਟਾਈਮ ਬਾਅਦ। ਬੀਬੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਇਆਂ ਨੂੰ?
ਮੈਨੂੰ ਕੱਲ੍ਹ ਦੀ ਆਈ ਹੋਈ ਹਾਂ ਮੈਂ।
ਨਹੀਂ, ਓਦਾਂ ਤੁਹਾਨੂੰ ਕਿੰਨਾ ਟਾਈਮ ਹੋ ਗਿਆ, ਕਿੰਨੇ ਟਾਈਮ ਬਾਅਦ ਆਏ ਤੁਸੀਂ ਇੱਥੇ?
ਇੱਥੇ ਬਹੁਤ ਚਿਰ ਬਾਅਦ ਆਈ ਮੈਂ। ਉਦੋਂ ਹਾਲੇ ਫੇਮਾ ਮੁੰਡਾ ਨਹੀਂ ਸੀ ਹੋਇਆ।
ਹਾਂ,
ਫੇਮਾ ਹੋਏ ਤੇ ਆਈ ਹਾਂ।
ਇਹਦੇ ਹੋਏ ਤੇ ਆਏ ਤੁਸੀਂ।
ਇਹਦੀ ਹੋਏ ਤੇ ਮੈਂ ਰਹਿ ਕੇ ਗਈ ਹਾਂ ਮੈਂ।
ਤੁਸੀਂ ਰਹਿ ਕੇ ਗਏ ਸੀ ਇੱਥੇ।
ਕਿੰਨੇ ਚਿਰ ਦਾ ਹੋ ਗਿਆ ਇਹ?
3 ਸਾਲ ਦਾ ਹੋ ਗਿਆ।
1.5 ਸਾਲ ਦਾ?
3 ਸਾਲ ਦਾ।
3 ਸਾਲ ਦਾ ਉਹਦੀ ਗਈ ਹਾਂ।
ਬੀਬੀ ਦੇ ਲੋ ਵੀ ਉਦੋਂ ਦੇ ਆਏ ਆ ਤੇ ਦਿਲ ਵੀ ਕਹਿੰਦੇ ਨਾਨੀਆਂ ਨਾਲ ਨਾਨਕੇ ਆ ਤੇ ਕਹਿੰਦੇ ਮਾਵਾਂ ਨਾਲ ਪੇਕੇ ਆ।
ਹਾਂ, ਸਹੀ ਗੱਲ ਆ।
ਹਨਾ ਬੀਬੀ, ਸਹੀ ਗੱਲ ਆ ਨਾ? ਕਹਿੰਦੇ ਜੇ ਨਾਨੀ ਨਾਨਾ ਨਾ ਘਰੇ ਦਿਖਣਗੇ ਨਾ ਤੇ ਕਹਿੰਦੇ ਘਰ ਨਹੀਂ ਲੱਗਦਾ।
ਹਾਂ, ਦਿਲ ਨਹੀਂ ਲੱਗਦਾ।
ਨਾ ਘਰ ਲੱਗਦਾ ਨਾ ਦਿਲ ਲੱਗਦਾ ਆ।
ਹਾਂ।
ਜਦੋਂ ਬੰਦਾ ਇਹ ਤੁਰ ਜਾਂਦੇ ਆ ਤੇ ਉਦੋਂ ਦਿਲ ਆ ਵੀ ਕਿੱਦਾਂ ਉਹ ਘਰ ਘਰ ਜਿਹਾ ਨਹੀਂ ਲੱਗਦੇ ਹੈਗੇ ਨਾ।
ਹਾਂ, ਹੋਰ ਤਰ੍ਹਾਂ ਦੇ ਲੱਗਦਾ। ਹੁਣ ਮੇਰੀ ਕੁੜੀ ਕਹਿੰਦੀ ਆ ਬੜੀ, ਕਹਿੰਦੀ ਬੀਬੀ ਚਲੇ ਗਈ ਆ ਤੇ ਘਰ ਸੁੰਨਾ ਸੁੰਨਾ ਲੱਗਦਾ ਹੈ।
ਹਾਂ। ਅੱਛਾ।
ਹਾਂ।
ਦਿਲ ਆ ਵੀ ਏਦਾਂ ਹੁੰਦੀ ਆ ਕਿ ਇਹਦਾ ਵੀ ਮੈਂ ਕਹਿੰਦੀ ਆ ਨਾਨੀ ਨਾਨਾ ਦਾਦੀ ਦਾਦਾ
ਨਾਨੀ ਨਾਨਾ ਹੋਣਗੇ, ਮਾਮੇ ਹੋਣਗੇ, ਮਾਂ ਹੋਊਗੀ, ਟਾਈਮ ਪਾਸ ਹੋਊਗਾ।
ਤੇ ਕੋਈ ਦੂਰ ਨਾ ਜਾਵੇ ਕਿਸੇ ਤੋਂ ਵੀ। ਬਹੁਤ ਦੁੱਖ ਲੱਗਦਾ ਜਦੋਂ ਬੰਦਾ
ਦੁੱਖ ਤਾਂ ਲੱਗਦਾ ਆ। ਸਾਡੀ ਨਾਨੀ ਕਰੇ ਕਰਦੀ ਮੁੱਕੀ ਆ, ਮੈਂ ਨਹੀਂ ਸੀ।
ਜਾਂ ਤਾਂ ਨਾ ਇੱਕ ਬੀਬੀ ਸੁਰਤ ਨਾ ਨਾ ਹੋਵੇ ਬੰਦੇ ਨੂੰ, ਉਦੋਂ ਦੁੱਖ ਨਹੀਂ ਲੱਗਦਾ।
ਹਾਂ। ਹਾਂ।
ਉਦੋਂ ਕਹਿਣਾ ਕੀ ਪਤਾ ਆ ਕੌਣ ਸੀ ਕੌਣ ਨਹੀਂ।
ਹਾਂ।
ਜਦੋਂ ਬੰਦਾ ਸੁਰਤ 'ਚ ਇਹ ਚੀਜ਼ਾਂ ਪਤਾ ਲੱਗਦੀਆਂ ਨਾ, ਜਿਨ੍ਹਾਂ ਨੇ ਪਾਲਿਆ ਹੋਵੇ, ਇੰਨਾ ਵੱਡਾ ਕਰ ਦਿੱਤਾ ਹੋਵੇ, ਉਹੀ ਤੁਰ ਜਾਵੇ ਤਾਂ ਉਹਦਾ ਦੁੱਖ ਕਿੰਨਾ ਲੱਗਦਾ।
ਹਾਂ। ਹਾਂ। ਮੈਂ ਇੰਨੀ ਸੀ ਜਿੱਦਣ ਮੇਰੇ ਨਾਨੀ ਨਾਨਾ ਮੁੱਕੇ ਆ, ਤਾਂ ਮੇਰੀ ਮਾਸੀ ਦਾ ਵਿਆਹ ਹੋਇਆ, ਮੈਂ ਨਾਲੇ ਗਈ ਸੀ।
ਹੂੰ। ਅੱਛਾ। ਅੱਛਾ। ਅੱਛਾ।
ਵਿਆਹ ਹੋਇਆ, ਮੈਂ ਨਾਲੇ ਗਈ। ਮੈਂ ਕਿਹਾ ਮੈਂ ਰਹਿਣਾ ਨਹੀਂ ਆ, ਮੈਂ ਇਹਦੇ ਨਾਲ ਹੀ ਜਾਣਾ। ਮੇਰੀ ਮਾਸੀ ਮੇਰੀ ਬਹੁਤ ਪ੍ਰੇਮ ਕਰਦੀ ਹੁੰਦੀ, ਮੈਨੂੰ ਪਾਲਿਆ ਉਹਨੇ, ਨਾਨੀ ਨੇ ਚੱਕਣੀ ਦਾਦੀ ਨੇ, ਤਾਂ ਉਹਨੇ ਹੀ ਪਾਲਿਆ।
ਅੱਛਾ। ਹਾਂ।
ਮੇਰੀ ਮਾਸੀ ਬਹੁਤ ਮੇਰਾ ਖਿਆਲ ਕਰਦੀ।
ਅੱਛਾ।
ਫਿਰ ਬਾਹਰ ਗਈ, ਬਾਹਰ ਸਾਡੇ ਦੇ ਸਾਰਿਆਂ ਦੇ ਸੂਟ ਚੌਹਾਂ ਭੈਣਾਂ ਦੇ ਦਵਾ ਮਾਸੀ ਸਾਡੀ। ਫਿਰ ਸਾਨੂੰ ਮਿਲ ਕੇ ਗਏ, ਮੇਰੇ ਲਈ ਘੜੀ ਲਿਆਈ।
ਅੱਛਾ।
ਹਾਂ, ਮਾਸੀ ਬਹੁਤ ਚੰਗੀ ਸੀ ਸਾਡੀ, ਉੱਧਰ ਹੀ ਬਾਹਰ ਮਰ ਗਈ ਹੁਣ ਮਾਸੜ ਵੀ ਇੱਦਾਂ ਹੀ ਆ। ਤਾਂ ਨਾਨੀ ਮੈਂ ਇੰਨੀ ਸੀ ਜਿੱਦਣ ਮੈਂ ਉਹਨਾਂ ਦੇ ਕੋਲੋਂ, ਮੈਂ ਕਹਿਣਾ ਮੈਂ ਨਹੀਂ, ਜੇ ਕੋਈ ਆ ਗਿਆ ਨਾ ਆਹ ਆਪਣੇ ਵੇਚਣ ਵਾਲਾ, ਖਾਣ ਵਾਲੀਆਂ ਚੀਜ਼ਾਂ, ਉਹਨਾਂ ਨੂੰ ਮੈਂ ਕਹਿਣਾ ਮੈਂ ਨਹੀਂ ਹੋਰ ਨਹੀਂ ਲੈਣੀਆਂ, ਮੈਂ ਆਹ ਹੀ ਲੈਣਾ, ਆਹ ਹੀ ਲੈਣਾ।
ਹਾਂ। ਹਾਂ। ਅੱਛਾ।
ਉਹਨੇ ਪੈਸੇ, ਉਦੋਂ ਗਲੀ ਵਾਲੇ ਪੈਸੇ ਹੁੰਦੇ ਸੀ, ਕੱਢ ਕੇ ਦੇ ਦੇਣੇ। ਜਾ ਪੁੱਤ ਲੈ ਲਾ, 3-4 ਰੁਪਈਏ ਕੱਢ ਕੇ ਦੇ ਦੇਣੇ ਪੈਸੇ।
ਅੱਛਾ।
ਤਾਂ ਮੈਂ ਜਾ ਕੇ ਪਾ ਬਾਈ ਵੱਟਾਂ ਉਹਨੇ ਦੇ ਦੇਣੇ।
ਅਸੀਂ ਵੀ ਏਦਾਂ ਬੀਬੀ ਨੂੰ ਕਹਿਣਾ, ਬੀਬੀ ਸਾਨੂੰ ਪੈਸੇ ਦੇਈ ਥੋੜੇ, 10 ਰੁਪਏ ਦੇਈ, ਅਸੀਂ ਚੀਜ਼ੀ ਲੈ ਕੇ ਆਉਣੀ।
ਹਾਂ। ਸੱਚੀ ਮੈਨੂੰ ਨੀ ਪਾਤਸ਼ਾਹ ਨੇ ਦੇਣੇ।
ਅਸੀਂ ਸਾਨੂੰ ਹੱਟੀ ਤੇ ਸਾਨੂੰ ਇਹ ਹੁੰਦਾ ਸੀ ਅਸੀਂ ਬੇਸਣ ਲੈ ਕੇ ਆਈਏ ਜ਼ਿਆਦਾ।
ਹਾਂ।
ਅਸੀਂ ਬੇਸਣ ਲੈ ਕੇ ਆਈਦਾ ਹੁੰਦਾ ਸੀ।
ਹਾਂ।
ਕਹਿਣਾ 20 ਰੁਪਏ ਦਾ, ਅਸੀਂ ਬੋਹੜ ਥੱਲੇ ਬਹਿ ਜਾਣਾ ਸਾਰੇ ਭੈਣ ਭਰਾਵਾਂ ਨੇ ਤੇ ਉੱਥੇ ਬੈਠ ਕੇ ਨਾ ਹੀ ਚੋਰੀ ਚੋਰੀ ਖਾਣਾ ਸੀ ਆਪਣੇ ਮਾਮਿਆਂ ਤੋਂ।
ਚੋਰੀ ਚੋਰੀ ਖਾਣਾ।
ਕਹਿਣਾ ਵੀ ਜਲਦੀ ਜਲਦੀ ਖਾ ਲਓ ਵੀ ਕਿਤੇ ਮਾਮੇ ਨਾ ਆ ਜਾਣ।
ਮਾਮੇ ਨਾ ਆ ਜਾਣ।
ਤੇ ਏਦਾਂ ਹੁੰਦੀ ਸੀ।
ਹਾਂ।
10 ਰੁਪਏ ਅਸੀਂ ਬੀਬੀ ਤੋਂ ਲੈਣੇ, 10 ਰੁਪਏ ਚਾਚੇ ਤੋਂ ਲੈਣੇ। ਤੇ ਚਾਚਾ ਤੁਸੀਂ ਕਹਿੰਦੇ ਹੋਵੇ ਕਾਹਤੋਂ ਕਹਿੰਦੇ ਹੋਵਾਂਗੇ ਚਾਚਾ, ਜਿੱਦਾਂ ਸਾਡੇ ਮੰਮੀ ਹੁਣੀ ਕਹਿੰਦੇ ਆ ਤੇ ਗਾਂਹ ਅਸੀਂ ਵੀ ਓਦਾਂ ਹੀ ਚਾਚਾ ਜੀ ਕਹਿੰਦੇ, ਅਸੀਂ ਨਾਨਾ ਨਹੀਂ ਕਹਿੰਦੇ।
ਹਾਂ, ਓਦਾਂ ਹੀ ਕਹਿਣ ਲੱਗ ਪਏ। ਹਾਂ।
ਤੇ ਕਦੀ ਵੀ ਨਾਨਾ ਜੀ ਨਹੀਂ ਕਿਹਾ ਹੈਗਾ, ਚਾਚਾ ਜੀ ਕਹੀਦਾ ਸੀ, ਚਾਚਾ ਬੀਬੀ, ਚਾਚਾ ਬੀਬੀ।
ਹਾਂ।
ਤੇ ਨਾਨਾ ਨਾਨੀ ਅਸੀਂ ਕਦੀ ਵੀ ਨਹੀਂ ਕਿਹਾ ਸੀ।
ਹਾਂ।
ਤੇ
ਏਦਾਂ ਹੀ ਆ ਧੀਏ, ਜਿਹਨੇ ਪਾਲੇ ਆ ਉਹਨਾਂ ਨੂੰ ਵੀ ਪਤਾ ਆ, ਉਹ ਭੁੱਲਦੇ ਨਹੀਂ।
ਭੁੱਲਦੇ ਨੀ।
ਉਹ ਨਹੀਂ ਭੁੱਲਦੇ। ਸਾਡੇ ਹੁਣ ਚੇਤਾ ਜਦੋਂ ਸਾਨੂੰ ਆਉਂਦਾ ਵੀ ਸਾਡੇ ਏਦਾਂ ਕਰਦੇ ਹੁੰਦੇ ਤੇ ਰੋਜ਼ ਵੀ ਤਾਂ ਆਉਂਦਾ ਹੀ ਆ।
ਇਹੀ ਤਾਂ ਗੱਲ ਆ।
ਪਾਲਿਆ ਭੋਰਾ ਭੋਰਾ। ਜਿੱਦਣ ਮਾਸੀ ਮੇਰੀ ਦਾ ਵਿਆਹ ਸੀਗਾ ਤਾਂ ਉਹ ਉਰਾ ਪਰਾ ਅਸੀਂ ਬਣਾਇਆ ਮਠਿਆਈ।
ਹੂੰ।
ਉਰਾ ਪਰਾ ਸਾਰਾ ਮਿਲਿਆ ਤੇ ਇੱਕ ਸ਼ਦੈਣ ਕੁੜੀ ਸੀ।
ਅੱਛਾ।
ਉਹ ਰੰਡੀ ਨੰਗੀ ਅੰਦਰ ਬਾਹਰਾਂ ਚ ਫਿਰ ਲੈਂਦੀ ਸੀ।
ਹਾਂ।
ਸਾਡਾ ਬੂਹਾ ਖੁੱਲ੍ਹਾ ਰਹਿ ਗਿਆ, ਉਹ ਕਿਤੇ ਅੰਦਰ ਹੀ ਆ ਵੜੇ।
ਅੱਛਾ।
ਅਸੀਂ ਬਣਾ ਕੇ ਰੱਖਿਆ ਸਭ ਕੁਛ।
ਹਾਂ।
ਕੁੜੀਏ, ਉਹ ਕਹੇ ਮੈਂ ਅੰਦਰ ਨੂੰ ਨਿਕਲੇ ਨਾ, ਅਸੀਂ ਡੰਡਿਆਂ ਨਾਲ ਕੱਢ ਕੇ ਉਹਨੂੰ ਕਹੀਏ ਵੀ ਨਿਕਲ ਜਾ ਕੇ ਬੂਟ ਨਾ ਕਰ ਦੇਵੀਂ।
ਅੱਛਾ।
ਅਸੀਂ ਢਕੇ ਉਹ ਵੀ ਕਿਤੇ ਖਾਵੇ ਨਾ ਇਹ।
ਹਾਂ।
ਉਹ ਨਿਕਲੇ ਨਾ।
ਅੱਛਾ।
ਆਇਆ ਅਸੀਂ ਮਾਮਿਆਂ ਨੂੰ ਲਿਆਂਦਾ ਖੂਹ ਤੋਂ।
ਹਾਂ।
ਅਸੀਂ ਕਿਹਾ ਮਾਮਾ ਜੀ ਵੀ ਆਹ ਨਿਕਲਦੇ ਨਹੀਂ ਹੈਗੇ। ਅੱਛਾ, ਇੱਕ ਬੁੜੀ ਆ ਵੱਡੀ, ਅੰਦਰ ਨਿਕਲਦੀ ਨਹੀਂ।
ਹਾਂ।
ਮਾਮੇ ਨੂੰ ਗੁੱਤੋਂ ਫੜ ਕੇ ਕੱਢੀ ਬਾਹਰ।
ਗੁੱਤਾਂ ਫੜ ਕੇ।
ਆਹ ਗੁੱਤੋਂ ਫੜ ਕੇ ਕੱਢੀ।
ਅੱਛਾ।
ਕੱਢੀ ਤਾਂ ਫਿਰ ਮੈਂ ਮਾਸੀ ਮਕਲਾਵੇ ਆਈ, ਫਿਰ ਮੈਂ ਨਾਲ ਗਈ।
ਅੱਛਾ।
ਮਕਲਾਵਾ ਜਦ ਦਿੱਤਾ, ਪਹਿਲਾਂ ਵਿਆਹੀ, ਫਿਰ ਉਹਦਾ ਮਕਲਾਵਾ ਦਿੱਤਾ, ਫਿਰ ਮੈਂ ਨਾਲ।
ਅੱਛਾ। ਹਾਂ। ਅੱਛਾ।
ਹਾਂ, ਬਹੁਤ ਕਰਦੇ ਹੁੰਦੇ ਸੀ। ਚੌਹੀ ਪਿੰਡ ਵਿਆਹੀ ਸੀ।
ਅੱਛਾ। ਅੱਛਾ।
ਆਹੋ, ਫਿਰ ਸਾਡੇ ਦੋ ਤਿੰਨ ਵਾਰੀ ਗੇੜੇ ਮਾਰੇ ਉਹਨੇ ਬਾਹਰੋਂ ਆ ਕੇ।
ਠੀਕ।
ਕੁੜੀਆਂ ਨੂੰ ਮਿਲ ਕੇ ਜਾਂਦੀ ਰਹੀ ਸੀ ਚੌਹਾਂ ਭੈਣਾਂ ਨੂੰ।
ਏਦਾਂ ਹੀ ਆ ਬੀਬੀ।
ਚੌਹਾਂ ਹੀ ਭੈਣਾਂ ਦੇ ਸੂਟ ਲਏ ਇੱਕੋ ਜਿਹੇ। ਬਥੇਰਾ ਨਾਨਕਿਆਂ 'ਚ ਸਾਨੂੰ ਨਾਨਕਿਆਂ ਨੇ ਬਹੁਤ ਪਾਲੇ।
ਉਹੀ ਕਹਿੰਦੇ ਹੁੰਦੇ ਇੱਕ ਤਾਂ ਨਾ ਜਾਂ ਤਾਂ ਬੰਦਾ ਕਿਸੇ ਨੇ ਪਾਲਿਆ ਨਾ ਹੋਵੇ, ਜਾਂ ਤਾਂ ਮਾਂ ਪਿਓ ਦੇ ਸਿਰ ਤੇ ਹੀ ਨਾ ਹੋਵੇ।
ਹਾਂ। ਹਾਂ।
ਅਸੀਂ ਤਾਂ ਰਹੀਆਂ ਹੀ ਨਾਨਕੇ ਚ।
ਮੈਂ ਤਾਂ ਆਪ ਨਾਨਕੀ ਪਲੀ ਆ, ਨਾਨਕੀ ਰਹੀ ਆ।
ਨਾਨਕੇ ਆ, ਨਾਨਕੇ ਹੀ ਸਾਰੇ ਪਲੇ।
ਮਾਸਿਆਂ ਦੇ ਵਿੱਚ ਵੀ ਪ੍ਰੇਮ ਬਥੇਰੇ ਸੀਗੇ, ਮਾਸੜਾਂ 'ਚ ਵੀ, ਸਬਜ਼ੀਆਂ ਵਿੱਚ ਕੁੱਟਣੀਆਂ ਕੱਟਣੀਆਂ।
ਹਮ। ਅਸੀਂ ਤਾਂ ਮਹੀਨਾ ਮਹੀਨਾ, ਦੋ ਦੋ ਮਹੀਨੇ ਏਦਾਂ ਹੀ ਰਹਿ ਰਹਿ ਕੇ ਆਉਣਾ।
ਹਾਂ। ਬਹੁਤ ਅਸੀਂ ਕੀਤੇ ਕੰਮ ਮਾਸੀਆਂ ਦੇ ਵੀ ਤੇ ਨਾਨਕੇ। ਹੁਣ ਮਾਪੀ ਸਹੁਰੀ ਵੀ ਇੱਥੇ ਏਦਾਂ ਹੀ ਕੀਤੇ ਤਾਂ ਮਾਪੀ ਵੀ।
ਨਾਨਕੇ ਗੱਲ ਪਤਾ ਕੀ ਬੀਬੀ, ਨਾਨਕੇ ਕੋਈ ਹਿੜਕ ਝਿੜਕ ਨਹੀਂ ਹੁੰਦੀ ਹੈਗੀ।
ਹਾਂ ਹਾਂ, ਹੁੰਦੀ ਨਹੀਂ ਕਦੀ, ਦਬਕਣਾ ਹੀ ਨਹੀਂ ਸਾਨੂੰ।
ਨਾਨਕੇ ਨਾ, ਹਾਂ, ਨਾਨਕੇ ਇਹ ਹੁੰਦਾ ਕਿ ਨਾਨੀਆਂ ਹੈਗੀਆਂ ਆ, ਚੱਲ ਵੀ ਨਾਨੀ ਨੇ ਚੋਰੀ ਚੱਕ ਕੇ ਚੀਜ਼ ਦੇ ਦੇਣੀ, ਕਹਿਣਾ ਆ ਵੀ ਖਾ ਲਓ ਤੁਸੀਂ, ਆ ਵੀ ਖਾ ਲਓ, ਕਿਤੇ ਭੁੱਖੀਆਂ ਨਾ ਰਹਿ ਜਾਣ।
ਹਾਂ ਹਾਂ। ਉਹਨਾਂ ਦੇ ਏਦਾਂ ਸੀ, ਸਰਿਆ ਬਹੁਤ ਸੀਗਾ, ਜ਼ਮੀਨਾਂ ਵਾਲੇ ਸੀ।
ਹਾਂ। ਹਾਂ।
ਤੇ ਜਿਹੜੀਆਂ ਬੇਰੀਆਂ ਹੁੰਦੀਆਂ ਸੀ ਵੱਡ ਵੱਡੀਆਂ, ਉਹ ਉਹਨੇ ਖਾਲੀਆਂ ਮੁੱਲ ਲੈ ਲੈਣੀਆਂ।
ਹਾਂ। ਅੱਛਾ।
ਤਾਂ ਬੇਰ ਅਸੀਂ ਜਾਂਦੀਆਂ ਲਈਦਾ ਸੰਤਰੇ ਦੇ ਮਾਲਟੇ, ਜੇ ਘਰੋਂ ਜਾਣਾ ਖੂਹਾਂ ਨੂੰ ਤਾਂ ਸਿਰ ਤੇ ਟੋਕਰੀਆਂ ਹੋਣੀਆਂ, ਇਹ ਟੋਕਰੀਆਂ ਹੀ ਭਰ ਲੈਣੀਆਂ, ਤੋੜ ਤੋੜ ਕੇ ਵਿੱਚ ਰੱਖ ਲੈਣੀਆਂ।
ਹੂੰ। ਹੂੰ। ਅੱਛਾ।
ਲੰਘਦੇ ਨੂੰ ਬਾਗ ਹੁੰਦੇ ਸਾਡੇ ਮਾਮਿਆਂ ਦੇ, ਤੇ ਬੇਰੀਆਂ ਹੁੰਦੀਆਂ ਸੀ, ਜਿਹੜੇ ਬੇਰ ਲੱਗਣੇ ਤੇਂਦੂ, ਤਾਂ ਅਸੀਂ ਤੋੜ ਤੋੜ ਖਾਣੇ, ਕਿਤੇ ਬੁਰਾ ਹਾਲ।
ਅੱਛਾ। ਅੱਛਾ।
ਅਸੀਂ ਤਾਂ ਸਬਜ਼ੀਆਂ ਭਾਜੀਆਂ,
ਦਾਦਕੇ ਮੇਰੇ ਤਾਂ ਬੀਬੀ ਬਹੁਤ ਆ ਨਾਲ, ਦਾਦਕੇ ਮੇਰੇ ਕਿੰਨੂਆਂ ਦੇ ਬਾਗ।
ਸਬਜ਼ੀਆਂ ਭਾਜੀਆਂ ਦੇ ਵਿੱਚੋਂ ਮੈਂ ਆਈ ਹੋਈ ਆ।
ਅੱਛਾ।
ਕੱਚੀਆਂ ਸਬਜ਼ੀਆਂ ਦੇ ਨਾਲ ਪਲੀਆਂ ਵਾਂ ਅਸੀਂ।
ਹਾਂ।
ਕਿਤੇ ਏਦਾਂ ਹੀ ਸ਼ਗਮਾਨ ਖਾ ਲੈਣੇ, ਏਦਾਂ ਹੀ ਮੂਲੀਆਂ ਖਾ ਲੈਣੀ, ਏਦਾਂ ਹੀ ਗਾਜਰਾਂ ਖਾ ਲੈਣੀਆਂ ਐਰੜੀਆਂ।
ਏਦਾਂ ਹੀ ਆ।
ਤਾਂ ਸਾਰੀ ਦਿਹਾੜੀ ਪੱਟ ਪਟਾਈਆ ਰਹਿਣਾ, ਇਹਨੂੰ ਪੱਟ ਲਓ, ਧੋ ਲਓ ਤੇ ਮੰਡੀ ਲੈ ਕੇ ਜਾਣਾ ਵਾ ਚਾਰ ਮਾਮੇ ਨੂੰ।
ਅੱਛਾ।
ਹੋਰ ਸਾਡੇ ਖੱਤੇ ਬਹੁਤ ਸੀਗੇ, ਮਾਸੀਆਂ ਵੀ ਸਾਡੀਆਂ ਏਦਾਂ ਹੀ ਸੀ।
ਅੱਛਾ।
ਬੜੇ ਅਸੀਂ ਕੰਮ ਕੀਤੇ।
ਮੇਰੇ ਦਾਦਕੇ ਆ ਨਾ, ਉਧਰ ਵੀ ਇਹੀ ਹਾਲ ਏਦਾਂ ਹੀ ਆ। ਉਧਰ ਵੀ ਉਹੀ ਆਪਣੇ ਕਿੱਲਿਆਂ ਦੇ ਕਿੱਲਿਆਂ ਦੇ ਵਿੱਚ ਹੀ ਲੱਗੇ, ਬਾਗਾਂ ਦੇ ਬਾਗ ਹੀ ਲੱਗੇ ਹੋਏ ਆ ਆਪਣੇ ਫਰੂਟਾਂ ਦੇ, ਕਦੀ ਕਿਸੇ ਚੀਜ਼ ਦੇ, ਕਦੀ ਕਿਸੇ ਦੇ।
ਹਾਂ। ਆਹ ਖਨੋਟ ਜਿਹੜੇ ਹੁੰਦੇ ਸੀ ਖਨੋਟ, ਇਹ ਸਾਡੀਆਂ ਮਾਸੀਆਂ ਦੀਆਂ ਸਹੇਲੀਆਂ ਹੁੰਦੀਆਂ ਸੀ।
ਹਾਂ। ਅੱਛਾ।
ਉਹਨੇ ਇੰਨੇ ਇੰਨੇ ਤੋੜ ਕੇ ਸਾਨੂੰ ਦੇ ਜਾਣੇ, ਕਹਿਣਾ ਖਨੋਟ ਖਾਵੋ।
ਅੱਛਾ।
ਉਹ ਤੋਂ ਭੰਨ ਭੰਨ ਅਸੀਂ ਖਾਣੇ, ਉਹ ਵੀ ਬਹੁਤ ਖਾਧੇ ਆ।
ਅੱਛਾ।
ਆਹੋ।
ਹਾਂ।
ਹੋਰ ਬਦਾਮਾਂ ਵਰਗੇ ਹੁੰਦੇ ਸੀ।
ਦੇਖਲੋ ਵੀ ਕਹਿੰਦੇ ਪੁਰਾਣੀਆਂ ਯਾਦਾਂ ਜਿਹੜੀਆਂ, ਦੇਖਲੋ ਪੁਰਾਣੀਆਂ ਯਾਦਾਂ ਹੀ ਆ।
ਹਾਂ। ਪੁਰਾਣੀਆਂ ਇਹ ਖੁਰਾਕਾਂ ਖਾਧੀਆਂ ਤੇ ਇੱਥੇ ਤੱਕ ਕਰ ਗਏ ਆ।
ਹੁਣ ਦੇਖਲੋ ਇਹਨਾਂ ਦੇ ਟਾਈਮ ਦੀਆਂ ਇਹ ਆਪਣੇ ਟਾਈਮ ਦੀਆਂ ਦੱਸਦੇ ਆ, ਮੈਂ ਆਪਣੇ ਟਾਈਮ ਦੀਆਂ ਦੱਸਦੀ ਆ। ਤੇ ਦੇਖਲੋ ਇਹਨਾਂ ਦੇ ਟਾਈਮ ਦੀਆਂ ਕਿੰਨੀਆਂ ਸੋਹਣੀਆਂ ਯਾਦਾਂ ਹੋਣਗੀਆਂ ਹਨਾ, ਕਿੰਨੇ ਸੋਹਣੇ ਦਿਨ ਹੋਣਗੇ, ਕਿੰਨੇ ਸੋਹਣੇ ਵਿਹੜੇ ਹੋਣਗੇ, ਕੱਚੇ ਵਿਹੜੇ ਹੁੰਦੇ ਸੀ ਹਨਾ ਬੀਬੀ।
ਹਾਂ। ਕੱਚੇ ਵਿਹੜੇ, ਕੱਚੀਆਂ ਛੱਤਾਂ ਹੁੰਦੀਆਂ ਸੀ, ਏਦਾਂ ਹੀ ਵਿਛਾਉਣੇ ਕਰ ਲੈਣੇ, ਏਦਾਂ ਹੀ ਪੈ ਜਾਣਾ।
ਅੱਛਾ ਬੀਬੀ, ਜਦੋਂ ਫਿਰ ਮੀਂਹ ਮੂੰਹ ਆਉਂਦਾ ਸੀ ਉਦੋਂ?
ਹਾਂ।
ਕੋਈ ਨੀ, ਓਦਾਂ ਹੀ ਆ। ਜਦੋਂ ਬੀਬੀ ਮੀਂਹ ਮੂੰਹ ਆਉਂਦਾ ਹੁੰਦਾ ਸੀ ਫੇਰ?
ਮੀਂਹ ਜਦੋਂ ਆ ਜਾਣਾ, ਅਸੀਂ ਨੱਠ ਕੇ ਅੰਦਰ ਹੋ ਜਾਣਾ।
ਹਾਂ।
ਕਦੇ ਅਸੀਂ ਬਾਹਰ ਬਰਾਂਡੇ 'ਚ ਬਹਿ ਜਾਣਾ, ਤੇ ਬਾਹਰ ਤਾਂ ਨਿਕਲਣਾ ਹੀ ਨਾ।
ਅੱਛਾ। ਹਾਂ।
ਖੁੱਲ੍ਹੇ ਵਿਹੜੇ ਹੁੰਦੇ ਸੀ, ਤੇ ਖੁੱਲ੍ਹਿਆਂ ਵਿਹੜਿਆਂ ਦੇ ਵਿੱਚ ਏਦਾਂ ਹੀ ਹੁੰਦੇ ਸੀ ਵਿਹੜੇ।
ਆਹੋ। ਤੇ ਜਿਹੜੀ ਤੁਸੀਂ ਏਦਾਂ ਕੱਚੀ ਮਿੱਟੀ, ਕੱਚੇ ਉਹ ਹੁੰਦੇ ਸੀਗੇ, ਤੇ ਉਹ ਫਿਰ ਏਦਾਂ ਢਲਦੇ ਨਹੀਂ ਸੀਗੇ?
ਹਾਂ, ਉਹ ਪੈਰਾਂ ਨੂੰ ਲੱਗਦੀ ਹੀ ਨਾ ਸੀ ਮਿੱਟੀ, ਉਹ ਲੱਗਦੀ ਨਹੀਂ ਸੀ ਪੈਰਾਂ ਨੂੰ।
ਅੱਛਾ। ਅੱਛਾ।
ਪੈਰਾਂ ਨੂੰ ਮਿੱਟੀ ਨਾ ਲੱਗਣੀ, ਖੂੰਗਾ ਨਾ ਲੱਗਣਾ ਕੋਈ, ਸਾਡੇ ਪੈਰ ਏਦਾਂ ਹੀ ਰਹਿਣੇ ਖਨੋਟ ਵਾਲੇ।
ਅੱਛਾ।
ਨੰਗੀ ਪੈਰੀ ਨੱਠੀਆਂ ਫਿਰਨਾ ਅਸੀਂ।
ਹਾਂ।
ਹੋਰ ਸਾਨੂੰ ਤਾਂ ਕੋਈ ਨਹੀਂ ਸੀ ਦੁੱਖ ਨਾ ਤਕਲੀਫ ਨਹੀਂ ਸੀ।
ਲੈ ਤਾਂ।
ਅਸੀਂ ਬੜੇ ਕੰਮ ਕੀਤੇ।
ਹੂੰ।
ਏਦਾਂ ਹੀ ਧੀਆਂ ਨੂੰ ਆ ਕੇ ਲਾ ਲਿਆ।
ਚਲੋ ਬੀਬੀ। ਹੂੰ।
ਕੱਚੀਆਂ ਕੰਧਾਂ ਕੰਧੇ ਕੱਚੇ ਕੋਠੇ ਹੁੰਦੇ, ਇਹਨੇ ਥੋੜਾ ਲੇਖਾ ਦਿੱਤਾ ਇੱਥੇ ਲੀੜੇ ਬਥੇਰਾ ਇਹਨੇ ਵੀ ਕੀਤਾ।
ਹੂੰ। ਹੁਣ ਬੀਬੀ ਆ ਤੇ ਬੀਬੀ ਕਦੇ ਕਦੇ ਆਪਣੀ ਕਿਸੇ ਕੁੜੀ ਕੋਲ ਚਲ ਜਾਂਦੀ, ਕਦੀ ਕਿਸੇ ਕੁੜੀ ਕੋਲ। ਦਿਲ ਨਹੀਂ ਲੱਗਦਾ, ਕਹਿੰਦੇ ਇਕੱਲੇ ਆ, ਦਿਲ ਨਹੀਂ ਲੱਗਦਾ, ਕਦੀ ਕਿਸੇ ਕੁੜੀ ਕੋਲ ਰਹਿ ਜਾਂਦੇ, ਕਦੀ ਕਿਸੇ ਕੋਲ ਰਹਿ ਜਾਂਦੇ ਆ।
ਹਾਂ, ਹੁਣ ਕਦੀ ਕਿਸੇ ਕੋਲ ਚੱਲ ਜਾਂਦੀ ਕਦੀ।
ਤੇ ਕਹਿੰਦੇ ਕੁੜੀਆਂ ਦੇ ਬਾਝੋਂ ਨਹੀਂ ਪੁੱਛਦਾ ਕੋਈ ਵੀ ਬਾਤ, ਤੇ ਬਾਕੀ ਜੋ ਮਰਜ਼ੀ ਹੋ ਜਾਵੇ।
ਹਾਂ, ਕੋਈ ਨਹੀਂ ਪੁੱਛਦਾ। ਆ ਜਾਂਦੀ ਆ, ਪਹਿਲਾਂ ਬੜੀ ਦੇ ਆਉਂਦੀ ਆ, ਫਿਰ ਉੱਥੇ ਰਹਿਣਾ 10 ਦਿਨ, 10-20 ਦਿਨ, ਫਿਰ ਮੋਟੋ ਦੇ ਆ ਗਈ, ਲਾਡੋ ਦੇ ਆ ਗਈ, ਫਿਰ ਉੱਥੇ ਰਹਿਣਾ।
ਕੋਈ ਨਹੀਂ ਬਾਤ ਪੁੱਛਦਾ। ਹਾਂ। ਹਾਂ। ਅੱਛਾ।
ਏਦਾਂ ਹੀ ਮੇਰਾ ਜਾਂਦੀ ਮੈਂ ਬੁੜਾ ਮੁੱਕਾ ਮੈਂ ਫਿਰਦੀ ਤੁਰਦੀ ਹਾਂ। ਮੈਂ ਕੀ ਕਰਾਂ ਜਾਂ ਮੇਰੀ ਔਲਾਦ ਨਹੀਂ ਆਉਂਦੀ ਤਾਂ।
ਅੱਛਾ।